ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਇਸ ਸੜਕ ਦਾ ਐਸਟੀਮੇਟ ਲਾ ਕੇ ਇਹਨੂੰ ਚੌੜਾ ਕਰਨ ਦੇ ਲਈ Punjab ਸਰਕਾਰ ਕੋਲੇ ਪ੍ਰਪੋਜ਼ਲ ਭੇਜੀ ਸੀ। ਸਰਕਾਰ ਨੇ ਉਹਦੇ ਪੈਸੇ ਜਿਹੜੇ ਉਹ ਜਾਰੀ ਕੀਤੇ ਨੇ ਅਤੇ ਇਹ ਜਿਹੜੀ ਸੜਕ ਆ, ਹੁਣ ਅਸੀਂ ਪਹਿਲਾਂ ਇਹ ਦਸ ਫੁੱਟ ਸੀ, ਹੁਣ ਇਹਨੂੰ ਸਾਢੇ ਬਾਰਾਂ ਫੁੱਟ ਜਿਹੜਾ ਉਹ ਕਰਨ ਲੱਗੇ ਹਾਂ ਅਤੇ ਲਗਭਗ ਇੱਕ ਕਰੋੜ ਦੀ ਲਾਗਤ ਦੇ ਨਾਲ ਸੜਕ ਨੂੰ ਚੌੜਾ ਕੀਤਾ ਜਾ ਰਿਹਾ।
ਕਿੰਨੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਟੋਟਲ?
ਅਤੇ ਅੱਜ ਆਪਾਂ ਚਾਰ ਉਦਘਾਟਨ ਕਰ ਰਹੇ ਹਾਂ ਅਤੇ ਟੋਟਲ ਆਪਾਂ ਚੌਵੀ ਸੜਕਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਣਾ ਰਹੇ ਹਾਂ। ਕੁਝ ਸੜਕਾਂ ਦਾ ਟੈਂਡਰ ਜਿਹੜਾ ਵਾ ਉਹ ਅਠਾਈ ਤਰੀਕ ਤੱਕ ਜਿਹੜੇ ਖੁੱਲ੍ਹ ਜਾਣਗੇ ਅਤੇ ਫਿਰ ਆਪਾਂ ਜਿੱਦਾਂ ਮਾਣਕ ਦੇਕੇ ਵਾਲੀ ਸੜਕ ਸਾਡੀ ਬਹੁਤ ਜ਼ਿਆਦਾ ਖਰਾਬ ਸੀ ਅਤੇ ਉਹਦਾ ਟੈਂਡਰ ਵੀ ਅਠਾਈ ਤਰੀਕ ਨੂੰ ਖੁੱਲ੍ਹ ਜਾਏਗਾ ਅਤੇ ਉਹਦਾ ਵੀ ਜਿਹੜਾ ਉਦਘਾਟਨ ਕਰਾਂਗੇ।
ਪਿੰਡਾਂ ਦੇ ਵਿਕਾਸ ਰੁਕੇ ਹੋਏ ਨੇ ਕਿਉਂਕਿ ਸਰਪੰਚ ਕਹਿੰਦੇ ਪੈਸੇ ਨਹੀਂ ਪਏ ਅਜੇ ਤੱਕ, ਤੇ ਕਿਵੇਂ ਵੇਖਦੇ ਜੀ?
ਮੈਨੂੰ ਨਹੀਂ ਲੱਗਦਾ, ਜਿਸ ਵੀ ਕਿਸੇ ਸਰਪੰਚ ਨੂੰ ਲੱਗਦਾ ਵਾ ਕਿ ਉਹਦੇ ਪਿੰਡ ਦਾ ਕੰਮ ਰੁਕਿਆ, ਉਹ ਮੈਨੂੰ ਆ ਕੇ ਮਿਲੇ। ਪੈਸੇ ਦੀ ਕੋਈ ਘਾਟ ਨਹੀਂ ਹੈਗੀ, ਪੈਸੇ ਗੁਰੂ ਦੀ ਕਿਰਪਾ ਨਾਲ ਬਹੁਤ ਆ, ਬੜੇ ਦਿੱਤੇ ਆ ਅਤੇ ਅੱਗੇ ਵੀ ਪੌਣੇ ਦੋ ਸਾਲਾਂ ਦੇ ਵਿੱਚ ਝੜੀ ਲਾ ਕੇ ਰੱਖਾਂਗੇ ਪੈਸਿਆਂ ਦੀ। ਅਤੇ ਜੇ ਤੁ ਤੁਹਾਡੇ ਮਾਧਿਅਮ ਰਾਹੀਂ ਮੈਂ ਜੇ ਕਿਸੇ ਸਰਪੰਚ ਨੂੰ ਲੱਗਦਾ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਦੋਂ ਮਰਜ਼ੀ ਆਓ, ਕੱਲ੍ਹ ਵੀ ਸ਼ੁੱਕਰਵਾਰ ਮੈਂ ਆਪਣੇ ਘਰੇ ਬੈਠਾਂਗਾ, ਮੈਨੂੰ ਦੱਸੋ ਵੀ ਸਾਡੇ ਪਿੰਡ ਦਾ ਪੈਸਿਆਂ ਕਰਕੇ ਕੰਮ ਰੁਕਿਆ, ਪੈਸਿਆਂ ਕਰਕੇ ਕਿਸੇ ਪਿੰਡ ਦਾ ਕੰਮ ਨਹੀਂ ਰੁਕਣ ਦੇਵਾਂਗੇ।
ਕਿੰਨੀਆਂ ਸੜਕਾਂ ਹੋਰ ਬਣਾਉਣ ਜਾ ਰਹੇ ਤੁਸੀਂ? ਪੋਸਟ ਵੀ ਪਾਈ ਹੈ ਜੀ।
ਆਪਾਂ ਚੌਵੀ ਸੜਕਾਂ ਆਪਾਂ ਬਣਾਉਣ ਜਾ ਰਹੇ ਹਾਂ ਹੋਰ।
ਪਹਿਲਾਂ ਕਿੰਨੀਆਂ ਬਣਾ
ਅੱਜ ਆਪਾਂ ਚੌਂ ਦਾ ਉਦਘਾਟਨ ਜਿਹੜਾ ਕਰ ਰਹੇ ਹਾਂ, ਪਹਿਲਾਂ ਵੀ ਆਪਾਂ ਸੱਠ ਸੜਕਾਂ ਜਿਹੜੀਆਂ ਉਹ ਹੁਣ ਤੱਕ ਬਣਾ ਚੁੱਕੇ ਹਾਂ ਅਤੇ ਮੈਨੂੰ ਲੱਗਦਾ ਕਿ ਅਗਲੇ ਪੌਣੇ ਦੋ ਸਾਲਾਂ 'ਚ ਆਪਾਂ ਅਗਲੀ ਚੋਣ ਵੇਲੇ ਇਹ ਪੁੱਛਾਂਗੇ ਵੀ ਜੇ ਕੋਈ ਸੜਕ ਟੁੱਟੀ ਹੈ ਤਾਂ ਉਹਦੀ ਪੋਸਟ ਕਰੋ, ਅਤੇ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਸੜਕ ਹੋਊਗੀ।
ਸਰ, ਕਿੰਨੀ ਕੁ ਕੀਮਤ ਦੀਆਂ ਸੜਕਾਂ ਅਜੇ ਤੱਕ ਬਣ ਚੁੱਕੀਆਂ?
ਇਹ ਅੰਦਾਜ਼ਾ ਲਾਉਣਾ ਅਤੇ ਕਲੀਅਰ ਨਹੀਂ ਆ, ਕਰੋੜਾਂ ਨਾਲ ਬਣ ਚੁੱਕੀਆਂ ਵਾ, ਕਿਉਂਕਿ ਹੁਣ ਵੱਡੀਆਂ ਸੜਕਾਂ ਜਿਹੜੀਆਂ ਵਾ ਉਹ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਕਰੋੜ ਦੀਆਂ ਬਣੀਆਂ ਵਾ ਅਤੇ ਇਹਦੇ ਅਰਬਾਂ ਤੋਂ ਵੀ ਕੰਮ ਟੱਪ ਗਿਆ ਹੋਣਾ। ਅਤੇ
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਕਿੰਨੇ ਕਰੋੜ ਦੀ ਲਾਗਤ ਨਾਲ ਸੜਕਾਂ ਕਰੋੜ ਬਣ ਜਿਹੜਾ ਅੱਜ ਕਰ ਰਹੇ ਹੋ?
ਇੱਕ ਕਰੋੜ ਅਤੇ ਛਿਆਲੀ ਲੱਖ ਦੀ ਲਾਗਤ ਨਾਲ ਇਹ ਜਿਹੜੀ ਸੜਕ ਆ ਇਹ ਆਪਾਂ ਇਹਨੂੰ ਚੌੜੀ ਕਰ ਰਹੇ ਹਾਂ। ਇਹ ਮੈਂ ਜਦੋਂ ਦੀਨੇਵਾਲ ਜਾਂਦਾ ਸੀ ਤਾਂ ਇਹਨਾਂ ਦਾ ਇੱਕੋ ਗੱਲ ਹੁੰਦੀ ਸੀ ਵੀ ਹੋਰ ਨਹੀਂ ਕੋਈ ਕੰਮ ਆਉਂਦੇ, ਸਾਡੀ ਸੜਕ ਬਣਾ ਦਿਓ, ਸੜਕ ਬੜੀ ਟੁੱਟੀ ਆ। ਅਤੇ ਅੱਜ ਆਪਾਂ ਬਣਾਤੀ, ਹੁਣ ਵੇਖਦੇ ਗਾਂਹ ਕੋਈ ਕੰਮ ਆਉਂਦੇ ਆ ਕਿ ਨਹੀਂ ਆਉਂਦੇ।
ਟੀਮ ਵਰਕ ਕਿਹੋ ਜਿਹਾ ਚੱਲ ਰਿਹਾ ਜੀ?
ਟੀਮ ਵਰਕ ਬਹੁਤ ਵਧੀਆ, ਮੇਰੀ ਵੈਸੇ ਵੀ ਟੀਮ ਬੜੀ ਚੰਗੀ ਆ ਅਤੇ ਪਿੰਡਾਂ ਦੇ ਲੋਕ ਬੜੇ ਚੰਗੇ ਆ, ਜਿਹੜੇ ਪੰਚ ਸਰਪੰਚ ਬਣੇ ਆ ਉਹ ਬੜੇ ਚੰਗੇ ਆ। ਖਡੂਰ ਸਾਹਿਬ ਹਲਕਾ ਹੀ ਬੜਾ ਚੰਗਾ ਵਾ। ਮੈਨੂੰ ਨਹੀਂ ਲੱਗਦਾ, ਜਿਸ ਵੀ ਕਿਸੇ ਸਰਪੰਚ ਨੂੰ ਲੱਗਦਾ ਵਾ ਕਿ ਉਹਦੇ ਪਿੰਡ ਦਾ ਕੰਮ ਰੁਕਿਆ, ਉਹ ਮੈਨੂੰ ਆ ਕੇ ਮਿਲੇ। ਪੈਸੇ ਦੀ ਕੋਈ ਘਾਟ ਨਹੀਂ ਹੈਗੀ, ਪੈਸੇ ਗੁਰੂ ਦੀ ਕਿਰਪਾ ਨਾਲ ਬਹੁਤ ਆ, ਬੜੇ ਦਿੱਤੇ ਆ ਅਤੇ ਅੱਗੇ ਵੀ ਪੌਣੇ ਦੋ ਸਾਲਾਂ ਦੇ ਵਿੱਚ ਝੜੀ ਲਾ ਕੇ ਰੱਖਾਂਗੇ ਪੈਸਿਆਂ ਦੀ। ਅਤੇ ਜੇ ਤੁ ਤੁਹਾਡੇ ਮਾਧਿਅਮ ਰਾਹੀਂ ਮੈਂ ਜੇ ਕਿਸੇ ਸਰਪੰਚ ਨੂੰ ਲੱਗਦਾ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਦੋਂ ਮਰਜ਼ੀ ਆਓ, ਕੱਲ੍ਹ ਵੀ ਸ਼ੁੱਕਰਵਾਰ ਮੈਂ ਆਪਣੇ ਘਰੇ ਬੈਠਾਂਗਾ, ਮੈਨੂੰ ਦੱਸੋ ਵੀ ਸਾਡੇ ਪਿੰਡ ਦਾ ਪੈਸਿਆਂ ਕਰਕੇ ਕੰਮ ਰੁਕਿਆ, ਪੈਸਿਆਂ ਕਰਕੇ ਕਿਸੇ ਪਿੰਡ ਦਾ ਕੰਮ ਨਹੀਂ ਰੁਕਣ ਦੇਵਾਂਗੇ।
ਕਿੰਨੀਆਂ ਸੜਕਾਂ ਹੋਰ ਬਣਾਉਣ ਜਾ ਰਹੇ ਤੁਸੀਂ? ਪੋਸਟ ਵੀ ਪਾਈ ਹੈ ਜੀ।
ਆਪਾਂ ਚੌਵੀ ਸੜਕਾਂ ਆਪਾਂ ਬਣਾਉਣ ਜਾ ਰਹੇ ਹਾਂ ਹੋਰ।
ਪਹਿਲਾਂ ਕਿੰਨੀਆਂ ਬਣਾ
ਅੱਜ ਆਪਾਂ ਚੌਂ ਦਾ ਉਦਘਾਟਨ ਜਿਹੜਾ ਕਰ ਰਹੇ ਹਾਂ, ਪਹਿਲਾਂ ਵੀ ਆਪਾਂ ਸੱਠ ਸੜਕਾਂ ਜਿਹੜੀਆਂ ਉਹ ਹੁਣ ਤੱਕ ਬਣਾ ਚੁੱਕੇ ਹਾਂ ਅਤੇ ਮੈਨੂੰ ਲੱਗਦਾ ਕਿ ਅਗਲੇ ਪੌਣੇ ਦੋ ਸਾਲਾਂ 'ਚ ਆਪਾਂ ਅਗਲੀ ਚੋਣ ਵੇਲੇ ਇਹ ਪੁੱਛਾਂਗੇ ਵੀ ਜੇ ਕੋਈ ਸੜਕ ਟੁੱਟੀ ਹੈ ਤਾਂ ਉਹਦੀ ਪੋਸਟ ਕਰੋ, ਅਤੇ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਸੜਕ ਹੋਊਗੀ।
ਸਰ, ਕਿੰਨੀ ਕੁ ਕੀਮਤ ਦੀਆਂ ਸੜਕਾਂ ਅਜੇ ਤੱਕ ਬਣ ਚੁੱਕੀਆਂ?
ਇਹ ਅੰਦਾਜ਼ਾ ਲਾਉਣਾ ਅਤੇ ਕਲੀਅਰ ਨਹੀਂ ਆ, ਕਰੋੜਾਂ ਨਾਲ ਬਣ ਚੁੱਕੀਆਂ ਵਾ, ਕਿਉਂਕਿ ਹੁਣ ਵੱਡੀਆਂ ਸੜਕਾਂ ਜਿਹੜੀਆਂ ਵਾ ਉਹ ਬਾਰਾਂ ਬਾਰਾਂ ਅਠਾਰਾਂ ਅਠਾਰਾਂ ਕਰੋੜ ਦੀਆਂ ਬਣੀਆਂ ਵਾ ਤੇ ਇਹਦੇ ਅਰਬਾਂ ਤੋਂ ਵੀ ਕੰਮ ਟੱਪ ਗਿਆ ਹੋਣਾ। ਤੇ
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਕਿੰਨੇ ਕਰੋੜ ਦੀ ਲਾਗਤ ਨਾਲ ਸੜਕਾਂ ਟੋਟਲ ਬਣ ਜਿਹੜਾ ਅੱਜ ਕਰ ਰਹੇ ਹੋ?
ਇੱਕ ਪੁਆਇੰਟ ਛਿਆਲੀ।
ਇੱਕ ਕਰੋੜ ਤੇ ਛਿਆਲੀ ਲੱਖ ਦੀ ਲਾਗਤ ਨਾਲ ਇਹ ਜਿਹੜੀ ਸੜਕ ਆ ਇਹ ਆਪਾਂ ਇਹਨੂੰ ਚੌੜੀ ਕਰ ਰਹੇ ਹਾਂ। ਇਹ ਮੈਂ ਜਦੋਂ ਦੀਨੇਵਾਲ ਜਾਂਦਾ ਸੀ ਤੇ ਇਹਨਾਂ ਦਾ ਇੱਕੋ ਗੱਲ ਹੁੰਦੀ ਸੀ ਵੀ ਹੋਰ ਨਹੀਂ ਕੋਈ ਕੰਮ ਆਉਂਦੇ, ਸਾਡੀ ਸੜਕ ਬਣਾ ਦਿਓ, ਸੜਕ ਬੜੀ ਟੁੱਟੀ ਆ। ਤੇ ਅੱਜ ਆਪਾਂ ਬਣਾਤੀ, ਹੁਣ ਵੇਖਦੇ ਗਾਂਹ ਕੋਈ ਕੰਮ ਆਉਂਦੇ ਆ ਕਿ ਨਹੀਂ ਆਉਂਦੇ।
ਟੀਮ ਵਰਕ ਕਿਹੋ ਜਿਹਾ ਚੱਲ ਰਿਹਾ ਜੀ?
ਟੀਮ ਵਰਕ ਬਹੁਤ ਵਧੀਆ, ਮੇਰੀ ਵੈਸੇ ਵੀ ਟੀਮ ਬੜੀ ਚੰਗੀ ਆ ਤੇ ਪਿੰਡਾਂ ਦੇ ਲੋਕ ਬੜੇ ਚੰਗੇ ਆ, ਜਿਹੜੇ ਪੰਚ ਸਰਪੰਚ ਬਣੇ ਆ ਉਹ ਬੜੇ ਚੰਗੇ ਆ। ਖਡੂਰ ਸਾਹਿਬ ਹਲਕਾ ਹੀ ਬੜਾ ਚੰਗਾ ਵਾ।